ਸਤਿ ਸ਼੍ਰੀ ਅਕਾਲ ਜੀ, ਤੁਹਾਡਾ HarpreetPunjabiVlogs ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਹੈਗਾ ਜੀ ਦਿਨ ਸ਼ਨੀਵਾਰ ਦਾ, ਸ਼ਨੀਵਾਰ ਦੀ ਸ਼ਾਮ ਹੈ ਤੇ ਅਸੀਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ, ਕਿਉਂਕਿ ਅੱਜ ਹੈਗੀ ਜੀ ਦਸਵੀਂ। ਤੇ ਦਸਵੀਂ ਦਾ ਤੁਹਾਨੂੰ ਜਿੱਦਾਂ ਜਿਹੜੇ ਮੇਰੇ ਰੈਗੂਲਰ ਬਲੌਗ ਦੇਖਦੇ ਉਹਨਾਂ ਨੂੰ ਪਤਾ ਹੀ ਹੈ ਵੀ ਅਸੀਂ ਮੱਥਾ ਟੇਕਣ ਜਾਂਦੇ ਹੁੰਦੇ ਸੋਰਖੀਆਂ ਗੁਰਦੁਆਰਾ ਸਾਹਿਬ 'ਚ। ਤੇ ਕੀਸ਼ੂ ਕਿੱਧਰ ਗਿਆ? ਤੇ ਇਹਦੇ ਪਾਪਾ ਵੀ ਪਰਨਾ ਬੰਨ੍ਹ ਕੇ ਜਾ ਰਹੇ ਆ, ਪੱਗ ਬੰਨ੍ਹ ਕੇ ਜਾ ਰਹੇ, ਮਤਲਬ ਕਿ ਪਰਨਾ ਹੁਣ ਇਹ ਟਰਾਈ ਕਰਦੇ ਆ। ਚਲੋ ਵੈਸੇ ਕਾਫੀ ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਪੈ ਗਿਆ, ਹੁਣ ਜਦ ਬੰਨੂਗੇ ਰੂਟੀਨ 'ਚ ਫਿਰ ਆਦਤ ਵੀ ਬਣ ਜਾਂਦੀ ਹੈ। ਟਾਈਮ ਕਾਫੀ ਹੋ ਗਿਆ ਤੇ ਅਸੀਂ ਬਸ ਅੱਧਾ ਘੰਟਾ ਲੱਗਦਾ ਸਾਨੂੰ ਅਗਰ ਸਿੱਧੇ ਜਾਈਏ। ਜੇ ਰਸਤਾ ਬਲੌਕ ਹੋ ਜਾਂਦਾ ਕਈ ਵਾਰੀ, ਪੁਲ ਬਣ ਰਿਹਾ ਹੈ, ਤਾਂ ਸਾਨੂੰ ਟਾਈਮ ਲੱਗ ਜਾਂਦਾ, ਨਹੀਂ ਤਾਂ ਅੱਧੇ ਘੰਟੇ ਦੇ ਅੰਦਰ ਅੰਦਰ ਅਸੀਂ ਮੱਥਾ ਟੇਕ ਕੇ ਵਾਪਸ ਆ ਜਾਂਦੇ ਆ। ਚਲੋ ਜੀ ਚੱਲਦੇ ਆ। ਜੇ ਬੈਠਣਾ 10-15 ਮਿੰਟ ਬੈਠ ਵੀ ਜਾਂਦੇ, ਚਲੋ ਫਿਰ ਵਧੀਆ ਲੱਗਦਾ ਹੈ, ਵੱਧ ਤੋਂ ਵੱਧ ਘੰਟਾ ਲੱਗ ਜੂਗਾ, ਬਸ ਇੰਨਾ ਕੁ ਟਾਈਮ ਲੱਗਦਾ। ਜ਼ਿਆਦਾ ਲੋਕਲ ਹੀ ਹੈ, ਅਸੀਂ ਜ਼ਿਆਦਾ ਦੂਰ ਨਹੀਂ ਹੈਗਾ ਸਾਨੂੰ। ਪੁਲ ਤੇ ਕ੍ਰਾਸਿੰਗ ਕਰਦੇ ਕਰਦੇ ਸਾਨੂੰ ਕਾਫੀ ਟਾਈਮ ਲੱਗ ਚੁੱਕਿਆ ਹੈ, ਤਕਰੀਬਨ ਅੱਧਾ ਘੰਟਾ ਲੱਗਿਆ। ਥੋੜਾ ਹੈ ਤਾਂ ਥੋੜਾ ਜਿਹਾ ਰੋਡ ਹੈ, ਮਤਲਬ ਕਿ ਸਿਰਫ 2 ਕਿਲੋਮੀਟਰ ਦਾ ਹੀ ਆ ਨਹੀਂ, ਪਰ ਉਹੀ ਥੋੜਾ ਜਾਮ ਕਰਕੇ ਤੇ ਜ਼ਿਆਦਾ ਟਾਈਮ ਲੱਗ ਜਾਂਦਾ। ਤੇ ਹੁਣ ਅਸੀਂ ਖੜੇ ਆ ਜੀ ਇੱਥੇ ਰੰਗੀਲਪੁਰ, ਬਸ ਆ 10 ਮਿੰਟ ਦਾ ਗੁਰਦੁਆਰਾ ਦੂਰ ਹੈ ਜੀ ਸਾਤੇ, ਪਰ ਇਹ ਟ੍ਰੈਫਿਕ ਕਰਕੇ ਥੋੜਾ ਜਿਹਾ ਜਾਮ ਜੇ ਕਰਕੇ ਥੋੜਾ ਟਾਈਮ ਜ਼ਿਆਦਾ ਲੱਗ ਗਿਆ। ਗੁੱਡ ਮਾਰਨਿੰਗ ਜੀ, ਸੰਡੇ ਦੀ ਸਵੇਰ ਦਾ ਟਾਈਮ ਹੈ ਤੇ ਸਵੇਰੇ ਸਵੇਰੇ ਅੱਜ ਪੂਰੀ ਬਾਰਿਸ਼ ਦਾ ਮੌਸਮ ਹੈ। ਬਾਰਿਸ਼ ਪੈ ਵੀ ਰਹੀ ਹੈ। ਬੱਦਲ ਦੇਖੋ ਕਿੱਦਾਂ ਹੋਇਆ ਵਾ, ਪੂਰਾ ਬੱਦਲ ਹੀ ਬੱਦਲ ਤੇ ਬਾਰਿਸ਼ ਹੋ ਰਹੀ ਹੈ। ਸ਼ਾਮ ਦੀ ਚਾਹ ਦਾ ਟਾਈਮ ਹੈ ਜੀ ਤੇ ਅੱਜ ਚਾਹ 'ਚ ਬਣੇ ਆ ਜੀ ਸਾਡੇ ਪਕੌੜੇ। ਮਾਰਨਿੰਗ ਦਾ ਟਾਈਮ ਹੈ ਜੀ, ਮਾਰਨਿੰਗ ਦਾ ਖਾਣਾ ਵਗੈਰਾ ਬਣਾ ਕੇ ਟਿਫਨ ਸਾਰੇ ਪੈਕ ਹੋ ਚੁੱਕੇ ਆ ਤੇ ਮੈਂ ਬਣਾ ਲਈ ਆਪਣੇ ਲਈ ਓਟਸ ਥੋੜੇ ਜਿਹੇ, ਕਿਉਂਕਿ ਮੈਂ ਸਵੇਰੇ ਸਵੇਰੇ ਹੈਵੀ ਬ੍ਰੇਕਫਾਸਟ ਨਹੀਂ ਕਰਨਾ ਚਾਹੁੰਦੀ, ਨਾਰਮਲ ਜਿਹਾ ਮੈਂ ਕਿਹਾ ਚਲੋ ਓਟਸ ਖਾ ਲੈਂਦੀ ਹਾਂ। ਇੱਧਰ ਜੀ ਮੈਂ ਤੇਰਾ ਦੁੱਧ ਗਰਮ, ਅੱਜ ਬਣੀ ਹੈ ਜੀ ਦਾਲ ਖਾਣੇ 'ਚ ਮਾਹਾਂ ਦੀ ਦਾਲ। ਝਾੜੂ ਪੋਚੇ ਮੇਰੇ ਸਾਰੇ ਹੋ ਚੁੱਕੇ ਆ ਤੇ ਓਟਸ ਮੇਰੇ ਤਿਆਰ ਹੋ ਚੁੱਕੇ ਆ ਜੀ ਤੇ ਹੁਣ ਕਰਦੇ ਆ ਬ੍ਰੇਕਫਾਸਟ। ਦੁੱਧ ਨੂੰ ਵੀ ਉਬਾਲਾ ਆ ਗਿਆ। ਅੱਖ ਜਿੰਨੀ ਮਰਜ਼ੀ ਬਚਾਈ ਜਾਓ, ਬਸ ਮਾੜੀ ਇੱਧਰ ਨੂੰ ਹੋ ਜਾਏ ਦੁੱਧ ਉਬਲ ਜਾਂਦਾ ਬਸ, ਯਾਨੀ ਕਿ ਫਿਰ ਵੀ ਬਚਾ ਹੋ ਗਿਆ, ਚਲੋ ਬਾਹਰ ਨਹੀਂ ਨਿਕਲਿਆ। ਤੇ ਅੱਜ ਸਵੇਰੇ ਸਵੇਰੇ ਜੀ ਨਿਕਲੀ ਆ ਤਿੱਖੀ ਧੁੱਪ। ਕਈ ਦਿਨ ਹੋ ਗਏ, ਤਕਰੀਬਨ ਹਫਤਾ ਹੀ ਹੋ ਚੱਲਿਆ, ਕੋਈ ਵੀ ਵਲੌਗ ਸ਼ੂਟ ਹੀ ਨਹੀਂ ਕਰ ਹੁੰਦਾ, ਪਤਾ ਨਹੀਂ ਕਿਆ ਹੋ ਗਿਆ, ਨਜ਼ਰ ਜੀ ਉਹ ਲੱਗ, ਕੰਮੇ ਨਹੀਂ ਕੰਪਲੀਟ ਹੁੰਦਾ ਹੈਗਾ। ਡੇਲੀ ਦੀ ਮੈਨੂੰ ਹਰੇਕ ਹਫਤੇ ਦੀ ਤਿੰਨ ਵੀਡੀਓਜ਼ ਦੇਣੀ ਹੁੰਦੀ, YouTube ਤੇ ਪਾਣੀ ਹੁੰਦੀ ਆਪਣੀ, ਉਹ ਵੀ ਮੇਰਾ ਟਾਰਗੇਟ ਕੰਪਲੀਟ ਨਹੀਂ ਹੋ ਰਿਹਾ, ਪਤਾ ਨਹੀਂ ਕਿਆ ਹੋ ਗਿਆ। ਨਹੀਂ ਬੜੇ ਸੋਹਣੇ ਮੈਂ ਵਲੌਗ ਬਣਾ ਲੈਂਦੀ ਸੀ, ਚਲੋ ਜਿੰਨਾ ਵੀ ਹੁੰਦਾ ਥੋੜਾ ਬਹੁਤਾ ਸ਼ੂਟ ਕਰ ਲੈਂਦੀ ਸੀ। ਹੁਣ ਤਾਂ ਪਤਾ ਨਹੀਂ ਜੀ ਕਿਆ ਹੋ ਗਿਆ, ਮਹੀਨਾ ਤਕਰੀਬਨ ਹੋ ਚੱਲਿਆ, ਮੇਰੇ ਤੋਂ ਕੁਝ ਵੀ ਸ਼ੂਟ ਨਹੀਂ ਹੁੰਦਾ। ਤੇ ਪਰ ਹੁਣ ਕੋਸ਼ਿਸ਼ ਕਰੂੰਗੀ ਮੈਂ ਇਹ ਜੇ ਬਹੁਤਾ ਨਹੀਂ, ਜੇ 2-3 ਮਿੰਟ ਦਾ ਵਲੌਗ ਤਾਂ ਪਾਵਾਂ ਹੀ ਪਾਵਾਂ। ਚਲੋ ਦੇਖਦੀ ਹਾਂ, ਟਰਾਈ ਕਰੂੰਗੀ। ਤੇ ਅੱਜ ਦੇ ਵਲੌਗ ਚ ਇੰਨਾ ਹੀ ਜੀ, ਮਿਲਦੇ ਹਾਂ ਕਿਸੇ ਹੋਰ ਵਲੌਗ ਨਾਲ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। Bye bye.